ਹਾਂਜੀ, ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਮੇਰਾ ਨਾਮ ਡਾਕਟਰ ਦਵਿੰਦਰ ਹੈ ਜੀ। ਆਮ ਤੌਰ ਤੇ ਮੈਂ ਲਾਲ ਪੱਗ ਤੁਰਲੇ ਵਾਲੀ 'ਚ ਤੁਸੀਂ ਮੈਨੂੰ ਵੇਖਦੇ ਹੋ। ਮੈਂ ਕੁਝ ਟੈਕਨੀਕਲ ਗੱਲਾਂ ਸ਼ੇਅਰ ਕਰਦਾ। ਉਹ ਗੱਲ ਵੱਖਰੀ ਹੈ ਕਿ ਮੈਂ ਲੋਕ ਸਭਾ ਚੋਣਾਂ ਫਰੀਦਕੋਟ ਲੜ ਰਿਹਾ, ਪਰ ਜਿਹੜਾ ਆਹ ਪਲੇਟਫਾਰਮ ਹੈ, ਇਹ reservationChorFaroMorcha ਵੱਲੋਂ ਹੈ ਤੇ reservationChorFaroMorcha ਵਿੱਚ ਹਿੱਸੇਦਾਰੀ ਇਹ ਸਾਡਾ ਫਰਜ਼ ਹੈ ਤੇ ਇਹਦੇ ਵਿੱਚੋਂ ਮੈਂ ਸਮਝਦਾ ਕਿ ਮੈਂ ਕਿਸੇ ਵੀ ਤਰ੍ਹਾਂ ਦਾ ਲਾਭ ਜਿਹੜਾ ਹੈ ਉਠਾਉਣਾ ਨਹੀਂ ਚਾਹੁੰਦਾ। ਦੋ ਤਿੰਨ ਗੱਲਾਂ ਮੈਂ ਬੜੀਆਂ ਕਲੀਅਰ ਕਰ ਦਿੰਦਾ। ਪਹਿਲੀ ਗੱਲ ਕਿ ਰਿਜ਼ਰਵੇਸ਼ਨ ਚੋਰੀ ਕਰਕੇ ਪਹਿਲਾਂ ਇਹ ਰਿਜ਼ਰਵੇਸ਼ਨ ਚੋਰ ਬਿਊਰੋਕ੍ਰੇਸੀ 'ਚ ਬੈਠੇ ਸੀ, ਯਾਨੀ ਸਰਕਾਰੀ ਨੌਕਰੀਆਂ 'ਚ ਬੈਠੇ ਸੀ, ਜਿੱਥੇ ਕਾਨੂੰਨ ਇੰਪਲੀਮੈਂਟ ਹੁੰਦੇ ਆ, ਯਾਨੀ ਜਿੱਥੇ ਕਾਨੂੰਨ ਲਾਗੂ ਹੁੰਦੇ ਆ। ਹੁਣ ਦੁਬਾਰਾ ਨਕਲੀ ਸਰਟੀਫਿਕੇਟ ਬਣਾ ਕੇ ਇਹ ਰਿਜ਼ਰਵੇਸ਼ਨ ਚੋਰ ਉੱਥੇ ਬੈਠਣ ਜਾ ਰਹੇ ਹੈ ਜਿੱਥੇ ਕਾਨੂੰਨ ਬਣਦੇ ਪਏ। ਪਹਿਲਾਂ ਉੱਥੇ ਬੈਠੇ ਸੀ ਜਿੱਥੇ ਕਾਨੂੰਨ ਲਾਗੂ ਹੁੰਦੇ ਆ, ਹੁਣ ਇਹ ਅਗਲੇ ਸਟੈਪ ਤੇ ਜਾਂਦੇ ਪਏ ਹੈ, ਜੋ ਹੋਰ ਵੀ ਖਤਰਨਾਕ ਹੈ ਕਿ ਜਿੱਥੇ ਕਾਨੂੰਨ ਬਣਦੇ ਹੈ। ਇਸ ਲਈ ਹਰ ਸਮਾਜ ਨੂੰ, ਗੱਲ ਸਿਰਫ ਜਨਰਲ ਜਾਂ SC ਦੀ ਨਹੀਂ ਹੈ, ਰਿਜ਼ਰਵੇਸ਼ਨ ਜਿਹੜੀ ਚੋਰੀ ਹੈ, ਜਾਅਲੀ ਸਰਟੀਫਿਕੇਟ ਹੈ, ਉਹ ਅੰਗਹੀਨਾਂ ਦੇ ਵੀ ਬਣੇ। ਜ਼ਿਆਦਾਤਰ ਜਿਹੜੇ ਸਰਟੀਫਿਕੇਟ ਹੈ ਉਹ ਅੰਗਹੀਨਾਂ ਦੇ ਬਣੇ ਹੈ ਤੇ ਉਹਨਾਂ ਦਾ ਲਾਭ ਉਠਾ ਕੇ ਵੀ ਬਹੁਤ ਸਾਰੇ ਜਿਹੜੇ ਚੋਰ ਹੈ, ਸਰਟੀਫਿਕੇਟ, ਜਾਅਲੀ ਸਰਟੀਫਿਕੇਟ ਵਾਲੇ, ਉਹ ਉੱਥੇ ਬੈਠੇ ਸੀ ਜਿੱਥੇ ਕਾਨੂੰਨ ਲਾਗੂ ਹੁੰਦੇ ਆ। ਹੁਣ ਇੱਕ ਸਟੈਪ ਅੱਗੇ ਜਾ ਰਹੇ ਆ ਜਿੱਥੇ ਕਾਨੂੰਨ ਬਣਦੇ ਆ। ਇਹ ਸਾਡੇ ਲਈ ਬਹੁਤ ਖਤਰਨਾਕ ਹੈ। ਦੂਜੀ ਗੱਲ, ਜਿਹੜੀ ਗੱਲ ਹੋਈ ਹੈ ਸਕਰੂਟਨੀ ਦੀ, ਸਟੇਟ ਲੈਵਲ ਸਕਰੂਟਨੀ ਦੀ, ਉਹ ਮੈਂ ਦੱਸ ਦਵਾਂ ਕਿ ਉਹ ਡਿਪਟੀ ਮੈਜਿਸਟ੍ਰੇਟ, ਜਿਹਨੂੰ ਅਸੀਂ ਡਿਪਟੀ ਕਮਿਸ਼ਨਰ ਕਹਿ ਦਿੰਦੇ ਆ, ਉਸ ਤੋਂ ਉਤਲੇ ਲੈਵਲ ਦੇ, ਸੈਕਟਰੀ ਲੈਵਲ ਦੇ ਬੰਦੇ ਜਿਹੜੇ ਹੈ ਉਹਦੇ 'ਚ ਬਹਿੰਦੇ ਆ। ਜਿਹੜਾ DM ਹੈ, ਡਿਪਟੀ ਮੈਜਿਸਟ੍ਰੇਟ ਲੈਵਲ ਹੈ, ਜੋ ਇਨੀਸ਼ੀਅਲ IAS ਹੈ, ਉਹਦੇ ਕੋਲ ਇਹ ਕੋਈ ਅਧਿਕਾਰ ਨਹੀਂ ਹੈ ਕਿ ਪਾਸ ਜਾਂ ਫੇਲ ਕਰਨ ਦਾ। ਭਾਵੇਂ ਉਹਦੀ ਜਿਹੜੀ ਅਦਾਲਤ ਹੈ ਡਿਪਟੀ ਮੈਜਿਸਟ੍ਰੇਟ ਦੀ, ਉਹਦਾ ਇੱਕ ਆਪਦਾ ਉਹਦਾ ਰੁਤਬਾ ਹੈ, ਪਰ ਜਦੋਂ ਕੋਈ ਸਰਟੀਫਿਕੇਟ ਦੀ ਗੱਲ ਆਉਂਦੀ ਹੈ ਤਾਂ ਇਹ ਗੱਲ ਜਾਂਦੀ ਹੈ ਅਗਲੀ ਸਟੇਟ ਸਕਰੂਟਨੀ ਕਮੇਟੀ 'ਚ, ਜੋ ਕਿ ਡਿਪਟੀ ਕਮਿਸ਼ਨਰ ਲੈਵਲ ਤੋਂ ਉੱਤੇ ਆਪਣੇ ਸੈਕਟਰੀ ਲੈਵਲ ਦੇ ਹੁੰਦੇ ਆ। ਤੇ ਇਹ ਜਿਹੜਾ ਕੰਮ ਸੀ, ਇਹ ਕੰਮ ਕਰਨਾ ਸੀ ਪੰਜਾਬ ਸਰਕਾਰ ਨੇ। ਇਹ ਪੰਜਾਬ ਸਰਕਾਰ ਨੇ ਕੰਮ ਕਰਨਾ ਸੀ ਤੇ ਪੰਜਾਬ ਸਰਕਾਰ ਨੇ ਜਾਣ ਬੁੱਝ ਕੇ ਇਹ ਕੰਮ ਨਹੀਂ ਕੀਤਾ। ਹਾਲਾਂਕਿ reservationChorFaroMorcha ਵੱਲੋਂ ਜਿਹੜੀ ਇਹ ਅਪੀਲ ਹੈ ਉਹ ਅਪਰ ਲੈਵਲ ਤੇ ਭੇਜ ਦਿੱਤੀ ਗਈ ਹੈ। ਹੁਣ ਇਹ ਵੇਖਣਾ ਹੈ ਕਿ ਜਿਹੜਾ ਅਪਰ ਲੈਵਲ ਵੀ ਹੈ ਉਹ ਸਾਡੇ ਸਮਾਜ ਦੇ, SC ਸਮਾਜ ਦੇ ਹੱਕਾਂ ਲਈ ਕਿੰਨਾ ਕੁ ਜਾਗਰੂਕ ਹੈ, ਕਿੰਨਾ ਕੁ ਵਿਜੀਲੈਂਟ ਹੈ। ਇਹ ਸਵਾਲੀਆ ਨਿਸ਼ਾਨ ਸੈਕਟਰੀ ਲੈਵਲ ਦੇ ਜਿਹੜੇ IAS ਹੈ ਉਹਨਾਂ ਤੇ ਵੀ ਹੈ। ਤੇ ਦੂਜੀ ਗੱਲ, ਤੀਜੀ ਗੱਲ ਜਿਹੜੀ ਇੱਥੇ ਹੋਈ ਸੀ ਕਿ ਚੋਰ ਆਪਦੇ ਆਪ ਨੂੰ ਕਦੀ ਚੋਰ ਨਹੀਂ ਕਹਿੰਦਾ। ਦੇਖੋ, ਕਾਨੂੰਨ ਕਦੀ ਜਜ਼ਬਾਤਾਂ ਤੇ ਨਹੀਂ ਚੱਲਦਾ, ਕਾਨੂੰਨ ਚੱਲਦਾ ਸਬੂਤਾਂ ਤੇ।
ਜਦੋਂ ਸਹੋਤਾ ਸਾਹਿਬ ਨੇ, ਪਮਾਲੀ ਸਾਹਿਬ ਨੇ ਸਬੂਤ ਪੇਸ਼ ਕਰ ਦਿੱਤੇ ਆ, ਤਾਂ ਫਿਰ ਐਕਸ਼ਨ ਕਿਉਂ ਨਹੀਂ ਹੋ ਰਿਹਾ? ਇਹਦਾ ਸਿੱਧਾ ਮਤਲਬ ਹੈ ਐਟਰੋਸਿਟੀ, ਯਾਨੀ ਇਹ ਸਰਕਾਰਾਂ, ਦੇਖੋ, ਜਾਲੀ ਸਰਟੀਫਿਕੇਟ ਬਣਾਉਣਾ SC ਵੀ ਇੱਕ ਐਟਰੋਸਿਟੀ ਹੈ। ਇਹ ਐਟਰੋਸਿਟੀ ਚ ਆਉਂਦਾ ਹੈ, ਇਹਨਾਂ ਤੇ ਪਰਚਾ ਦਰਜ ਹੋ ਸਕਦਾ ਬਿਨਾਂ ਬੇਲ ਵਾਲਾ। ਠੀਕ ਹੈ, ਚਲੋ ਇੰਨਾ ਹੀ ਕਹਿੰਦੇ ਹੋਏ ਜਿਹੜੀ ਮੈਂ ਕਿਉਂਕਿ ਬਾਈਟ ਆਪਦੀ ਸ਼ਾਰਟ ਰੱਖਣੀ ਚਾਹੁੰਦਾ, ਮੈਂ ਤੁਹਾਡੇ ਸਭ ਤੋਂ ਇਜਾਜ਼ਤ ਲੈਣਾ। ਮੇਰਾ ਨਾਮ ਡਾਕਟਰ ਦਵਿੰਦਰ ਹੈ ਜੀ। ਆਮ ਤੌਰ ਤੇ ਤੁਸੀਂ ਮੈਨੂੰ ਤੁਰਲੇ ਵਾਲੀ ਲਾਲ ਪੱਗ 'ਚ ਵੇਖਦੇ ਹੋ। reservationChorFaroMorcha 'ਚ ਇੱਕ ਮੈਂ ਅਹੁਦੇਦਾਰ ਹਾਂ, ਜਿਵੇਂ ਪਮਾਲੀ ਸਾਹਿਬ ਹੈ, ਜਿਵੇਂ ਸਾਡੇ ਸੀਨੀਅਰ ਸਹੋਤਾ ਸਾਹਿਬ ਨੇ। ਇੰਨਾ ਹੀ ਕਹਿੰਦੇ, ਜੈ ਭੀਮ, ਜੈ ਭਾਰਤ।